ਸਾਨੂੰ ਨਹਿਰ ਵਾਲੇ ਪੁਲ ਤੇ ਬੁਲਾ ਕੇ, ਸਾਨੂੰ ਠੰਡ ਵਿੱਚ ਕੱਛੇ ਪਵਾ ਕੇ ਤੇ ਆਪ ਮਾਹੀ ਕਿੱਥੇ ਰਹਿ ਗਿਆ, ਸਾਨੂੰ ਨਹਿਰ ਵਾਲੇ ਪੁਲ ਤੇ ਬੁਲਾ ਕੇ।
ਅੱਲਾ ਦਾ ਲੱਖ ਲੱਖ ਸ਼ੁਕਰ ਹੈ, ਅੱਜ ਸਰਪੰਚ ਸਾਹਿਬ ਚੋਣ ਜਿੱਤੇ ਨੇ ਨਾ, ਵੇਲਾਂ ਵੀ ਚੰਗੀਆਂ ਮਿਲੀਆਂ ਹੋਣਗੀਆਂ, ਹੈ ਨਾ?
ਤੇਰੇ ਜੰਮਦਿਆਂ ਦਾ ਸਿਰ ਕਾਲੇ ਕੁੱਤੇ ਦੀ ਪੂੰਛ ਆਕੇ ਵੇਲਾਂ ਵੀ ਚੰਗੀਆਂ ਮਿਲੀਆਂ ਹੋਣਗੀਆਂ। ਉਹ ਕੁਛ ਨਹੀਂ ਮਿਲਿਆ ਉੱਥੋਂ।
ਉਹ ਜਾਲੀ ਵੋਟਾਂ ਪਵਾ ਕੇ ਸਰਪੰਚ ਬਣਿਆ। ਉਹ ਭਾਬੀ, ਅਸੀਂ 2 ਘੰਟੇ ਮਗਜ ਖਪਾਈ ਕਰਦੇ ਰਹੇ, ਕਿਸੇ ਇੱਕ ਬੰਦੇ ਦੇ ਮਨ 'ਚ ਦਇਆ ਨਹੀਂ ਆਈ ਬਈ ਮੀਰਜ਼ਾਦੇ ਨੇ 10-20 ਰੁਪਏ ਹੀ ਦੇ ਦਈਏ। ਓਏ ਪੰਡਾ, ਤੂੰ ਇਹਨਾਂ ਨੂੰ ਖੁਸ਼ ਕਰ।
ਹਾਂ।
ਓਏ ਇਹਨਾਂ ਨੂੰ ਹਸਾ।
ਅੱਛਾ।
ਓਏ ਤੈਨੂੰ 10-10 ਦੇ ਨਵੇਂ ਨਵੇਂ ਨੋਟ ਦੇਣਗੇ।
ਓ ਨਹੀਂ ਪੰਡਾ।
ਹਲਾ।
ਓਏ ਅੱਜ ਕੱਲ ਦੇ ਲੋਕ ਬੜੇ ਕੰਜੂਸ ਨੇ।
ਹਲਾ।
ਮੱਖੀ ਚੂਸ ਨੇ।
ਹਲਾ।
ਓਏ ਤਾਂ ਉਹ ਲੋਕ ਨੇ ਜਿਹਨਾਂ ਦੇ ਟੈਲੀਵਿਜ਼ਨ 'ਚ ਪੱਖਾ ਚੱਲਦਾ ਹੋਵੇ, ਆਪਣੇ ਘਰ ਦਾ ਪੱਖਾ ਬੰਦ ਕਰ ਦਿੰਦੇ ਨੇ।
ਹਾਂ। ਹਲਾ। ਉਹ ਦੁਰ ਫਿੱਟੇ ਮੂੰਹ।
ਵੇ ਤੁਹਾਨੂੰ ਕੀ ਪਤਾ ਹੈ? ਵੇ ਅਮੀਰ ਲੋਕ ਤਾਂ ਮਹੀਨੇ ਮਹੀਨੇ ਬਾਅਦ ਬਾਹਰ ਜਾਂਦੇ ਨੇ, ਕਦੇ ਅਮਰੀਕਾ, ਕਦੇ ਕੈਨੇਡਾ, ਕਦੇ ਇੰਗਲੈਂਡ। ਹਾਂ।
ਨੈਣ ਓਏ ਅਸੀਂ ਹਰ ਰੋਜ਼ ਜਾਂਦੇ ਹਾਂ ਤੜਕੇ ਤੜਕੇ ਨਿਰਣੇ ਕਾਲਜੇ ਉੱਥੇ।
ਹਾਂ, ਵੇਖ ਜ਼ਬਾਨ ਕਿਵੇਂ ਚੱਲਦੀ ਹੈ ਇਹਨਾਂ ਦੀ।
ਉਹ ਹੋਰ ਕੀ ਭਾਬੀ, ਸਾਡੀਆਂ ਗੱਡੀਆਂ ਚੱਲਦੀਆਂ ਨੇ। ਤੂੰ ਜਾ ਕੇ ਅੰਦਰ ਰੋਟੀ ਲਾ, ਕੰਮ ਦੇ ਮੱਥੇ ਲੱਗੀਏ।
ਦੇਖ ਪੁੱਤ ਰੁਲੀਆ, ਮੀਆਂ ਬੀਬੀ ਇੱਕ ਗੱਡੀ ਦੇ ਦੋ ਪਹੀਏ ਹੁੰਦੇ ਨੇ। ਜੇ ਇੱਕ ਪਹੀਆ ਥੱਲੇ ਲੈ ਜੇ ਨਾ, ਤਾਂ ਗੱਡੀ ਕਦੇ ਨਹੀਂ ਚੜ੍ਹਦੀ ਸਿੱਧੀ।
ਗੱਲ ਸੁਣੋ ਸੇਠਾ, ਉਹ ਗੱਡੀ ਕਦੇ ਨਹੀਂ ਚੱਲ ਸਕਦੀ ਜਿਹਦਾ ਇੱਕ ਟਾਇਰ ਸਾਈਕਲ ਦਾ ਤੇ ਦੂਜਾ ਟਰੈਕਟਰ ਦਾ ਹੋਵੇ। ਜਾ ਆਪਦੀ ਗੱਡੀ ਚਲਾ, ਉਹਦੇ ਚ ਕਚਰਾ ਆ।
ਹੋਰ ਸੁਣ, ਉਹ ਜਿਹੜਾ ਸਰਪੰਚ ਦਾ ਬਾਪ ਨਹੀਂ ਝੂਲ ਝੂਲ ਕੇ ਤੁਰਦਾ ਹੈ, ਹਾਂ ਖੋਜੀ ਦਾੜੀ ਵਾਲਾ, ਆਪਦੇ ਆਪ ਨੂੰ ਬੜਾ ਖੱਬੀ ਖਾਨ ਕਹਾਉਂਦਾ ਹੈ। ਉਹਨੇ ਜਵਾਨੀ ਪਹਿਰੇ 'ਚ ਨਾਈਆਂ ਦੀ ਕੁੜੀ ਗਾਸ ਲਈ ਤੀ, ਕੱਢ ਲਈ ਤੀ ਨਾਈਆਂ ਦੀ ਕੁੜੀ ਹੈ। ਹੁਣ ਆਪਦੇ ਆਪ ਨੂੰ ਬੜਾ ਖੱਬੀ ਖਾਨ ਕਹਾਉਂਦਾ ਹੈ। ਸਾਲਾ ਲੰਡੂ ਆਸ਼ਕ। ਆਥਣੇ ਖਾਲਾ ਲਵਾ ਰਹੇ ਨੇ, ਡਾਂਸਰਾਂ ਨੂੰ ਚਾਹਣਗੇ। ਸਾਨੂੰ 5 ਰੁਪਏ ਨਹੀਂ ਸਰੇ ਔਰ ਡਾਂਸਰਾਂ ਨੂੰ 500 ਦਾ ਨੋਟ ਐ ਮੂੰਹ ਨਾਲ ਫੜ ਕੇ।
ਓਏ ਇੱਕ ਗੱਲ ਦੱਸ।
ਹਾਂ।
ਓਏ ਤੇਰਾ ਰੰਗ ਇੰਨਾ ਚਿੱਟਾ, ਤੇਰੇ ਬਾਪੂ ਦਾ ਰੰਗ ਇੰਨਾ ਕਾਲਾ ਕਿਉਂ ਆ?
ਹਾਂ, ਇਹਦੇ ਵਿੱਚ ਵੀ ਗਹਿਰਾ ਰਾਜ ਹੈ, ਬੜਾ ਰਾਜ ਹੈ ਬਈ।
ਹਲਾ ਰਾਜ। ਆ
ਜਦੋਂ ਮੇਰਾ ਪਿਓ ਜੰਮਿਆ ਦੁੱਧ ਵਰਗਾ ਚਿੱਟਾ ਸੀ, ਸਾਡੇ ਘਰੇ ਕੁਦਰਤੀ ਸਾਪਾ ਪੈ ਗਿਆ, ਮੇਰੇ ਬਾਪ ਦਾ ਰੰਗ ਉੜ ਗਿਆ।
ਹਲਾ। ਓਹੋ।
ਓਏ ਇਹ ਜਿਹੜੇ ਰਾਜੇ ਰੂਜੇ ਹੁੰਦੇ ਨੇ, ਮੰਤਰੀ ਹੁੰਦੇ ਨੇ, ਇਹ ਨਾਂ ਦੀ ਹੁੰਦੇ ਨੇ। ਉਹ ਸਾਡੇ ਵਾਂਗੂ ਸਾਈਕਲ ਤੇ ਘੁੰਮ ਨਹੀਂ ਸਕਦੇ ਇਹ। ਇਹਨਾਂ ਨੂੰ ਤਾਂ ਚੱਤੋ ਪੈਰ ਗੋਲੀ ਦਾ ਇੱਧਰ ਨਾਲ ਗੋਲੀ ਮਾਰਦੇ, ਇੱਧਰ ਨਾਲ ਗੋਲੀ ਮਾਰਦੇ। ਇਹ ਵੋਟਾਂ ਵੇਲੇ ਗਧੇ ਨੂੰ ਬਾਪੂ ਕਹਿੰਦੇ ਨੇ। ਅਸੀਂ ਕਦੇ ਆਪਦੇ ਪਿਓ ਨੂੰ ਪਿਓ ਨਹੀਂ ਕਿਹਾ। ਮੇਰੀ ਗੱਲ ਸੁਣ, ਉਹਦਾ ਬਾਪ ਨਹੀਂ ਸੀ, ਦਾਦੇ ਦਾ ਦਾਦਾ, ਸਰਪੰਚ ਦੇ ਦਾਦੇ ਦਾ ਦਾਦਾ, ਉਹ ਜਿਹੜਾ ਕਹਿੰਦੇ ਵੀ ਉਹ ਮਹਾਰਾਜਾ ਰਣਜੀਤ ਸਿੰਘ ਦੇ ਵੱਡਾ ਜਰਨੈਲ ਸੀ।
ਹਾਂ ਹਾਂ ਹਾਂ।
ਕੋਈ ਜਰਨੈਲ ਜਰਨੂਲ ਨਹੀਂ ਸੀ, ਘੋੜਿਆਂ ਦੀ ਲਿੱਦ ਚੱਕਦਾ ਸੀ। ਦੜ ਵੱਟ ਜਮਾਨਾ ਕੱਟ, ਪਹਿਲੇ ਦਿਨ ਆਵਣਗੇ, ਚੰਗੇ ਦਿਨ ਆਵਣਗੇ।
ਤਤਾ ਚੁੱਲ੍ਹਿਆਂ ਦੀ ਸਵਾਹ, ਸਾਰੀ ਜ਼ਿੰਦਗੀ ਭੁੱਖ ਨਾਲ ਮਰ ਗਿਆ ਸੀ। ਪਹਿਲੇ ਦਿਨ ਐਵੇਂ ਮੈਂ ਸਿਰ ਮੋਇਆਂ ਦਾ।